ਮੇਰਾ ਨਾਮ ਕੁਲਦੀਪ ਪੂਰੋਵਾਲ ਆ ਤੇ ਆਪਾਂ ਮੁਲਾਜ਼ਮ ਜਥੇਬੰਦੀ ਦੇ ਆਗੂ ਆ ਤੇ ਅੱਜ ਅਸੀਂ ਇੱਥੇ ਐਸਐਸਪੀ ਨੂੰ ਸਾਰੇ ਮਿਲਣ ਆਏ ਸੀਗੇ ਤੇ ਸਾਡੇ ਅਧਿਆਪਕ ਨੇ ਜਸਵਿੰਦਰ ਸਿੰਘ, ਜਿਹੜੇ ਗੋਦਪੋਕਰ ਪੜ੍ਹਾਉਂਦੇ ਆ, ਤੇ ਉਹਨਾਂ ਨੂੰ ਝੂਠੇ ਕੇਸ 'ਚ ਫਸਾਇਆ ਗਿਆ ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹ ਪਰਚਾ ਜਿਹੜਾ ਵਾ ਉਹ ਰੱਦ ਕੀਤਾ ਜਾਵੇ ਤੇ ਸਾਡੇ ਅਧਿਆਪਕ ਨੂੰ ਇਨਸਾਫ ਕੀਤਾ ਜਾਵੇ। ਜੇਕਰ ਸਾਡੇ ਅਧਿਆਪਕ ਨੂੰ ਇਨਸਾਫ ਨਹੀਂ ਮਿਲੇਗਾ ਤੇ ਅਸੀਂ ਆਪਣਾ ਸੰਘਰਸ਼ ਕਰਨ ਲਈ ਮਜਬੂਰ ਹੋਵਾਂਗੇ। ਇਹ ਭਰੋਸਾ ਦਿੱਤਾ ਕਿ ਅਸੀਂ ਇਹਦਾ ਇਨਸਾਫ ਕਰਾਂਗੇ। ਜੇਕਰ ਨਹੀਂ ਇਨਸਾਫ ਕਰਾਂਗੇ, ਸਾਡੀ ਮੀਟਿੰਗ ਜਿਹੜੀ ਉਹ ਜਥੇਬੰਦੀ ਦੀ ਹੋਣ ਲੱਗੀ ਆ, ਤੇ ਜੋ ਵੀ ਜੇ ਇਨਸਾਫ ਨਹੀਂ ਸਾਡੇ ਅਧਿਆਪਕ ਨੂੰ ਮਿਲੇਗਾ ਤਾਂ ਅਸੀਂ ਸੰਘਰਸ਼ ਜ਼ਰੂਰ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਬੀਰ ਸਿੰਘ ਰੰਧਾਵਾ ਤੇ ਮੈਂ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਦਾ ਆਗੂ ਹਾਂ। ਅੱਜ ਜਿਹੜਾ ਥਾਣਾ ਕਾਹਨੂੰਵਾਨ ਦਾ ਪਿੰਡ ਜਾਗੋਵਾਲ ਬਾਂਗਰ ਹੈ, ਉਸ ਪਿੰਡ ਦੇ ਵਿੱਚ ਉਸ ਪਿੰਡ ਦੀ ਜਿਹੜੀ ਲੋਕਾਂ ਦੀ ਮਰਜ਼ੀ ਦੇ ਨਾਲ ਬਹੁਤ ਹੀ ਸੂਝਵਾਨ ਲੋਕ ਨੇ ਪਿੰਡ ਦੇ, ਉਹਨਾਂ ਨੇ ਜਿਹੜੀ ਪੰਚਾਇਤ ਚੁਣੀ ਹੈ, ਉਹਨੂੰ ਆਪਣੀਆਂ ਜਿਹੜੀਆਂ ਜ਼ਿੰਮੇਵਾਰੀਆਂ ਨੇ ਉਹ ਨਿਭਾਉਣ ਤੋਂ ਡੱਕਣ ਵਾਸਤੇ ਬਹੁਤ ਕੋਝੀਆਂ ਚਾਲਾਂ ਜਿਹੜੀਆਂ ਨੇ ਸ਼ੁਰੂ ਤੋਂ ਜਿਹੜੀਆਂ ਵਰਤੀਆਂ ਜਾ ਰਹੀਆਂ ਔਰ ਉਹਦੇ ਵਿੱਚ ਪਿੰਡ ਦੇ ਵਿਕਾਸ ਦੇ ਰਾਹ ਦੇ ਵਿੱਚ ਜਿਹੜਾ ਕਾਰਜ ਨੇ ਉਹਨਾਂ ਦੇ ਰਾਹ ਦੇ ਵਿੱਚ ਜਿਹੜਾ ਰੁਕਾਵਟ ਲਾਈ ਜਾ ਰਹੀ ਹੈ ਔਰ ਉਹਨੂੰ ਜਿਹੜਾ ਕੰਮ ਜਿਹੜਾ ਕਰਨ ਤੋਂ ਡੱਕਣ ਵਾਸਤੇ ਉਸ ਪਿੰਡ ਦੇ ਲੋਕਾਂ ਦੇ ਉੱਤੇ ਪਿਛਲੇ ਦਿਨੀ ਜਿਹੜੇ ਨਜਾਇਜ਼, ਸ਼ਰੇਆਮ ਸਰਾਸਰ ਨਜਾਇਜ਼ ਤੇ ਝੂਠੇ ਪਰਚੇ ਨੇ ਜਿਹੜੇ ਉਹ ਦਰਜ ਕੀਤੇ ਗਏ ਨੇ। ਉਹਦੇ ਵਿਰੋਧ ਵਿੱਚ ਸਾਡੀ ਜਥੇਬੰਦੀ ਦੇ ਸਮੇਤ Elementary Teacher Union Punjab, PWD Workshop Worker Union, ਹੋਰ ਜਿਹੜੀਆਂ ਜਥੇਬੰਦੀਆਂ ਨੇ, ਕਿਰਤੀ ਕਿਸਾਨ ਯੂਨੀਅਨ, ਪੇਂਡੂ ਮਜ਼ਦੂਰ ਯੂਨੀਅਨ, ਸਾਰੀਆਂ ਜਥੇਬੰਦੀਆਂ ਨੇ ਆਪਸੀ ਤਾਲਮੇਲ ਦੇ ਨਾਲ ਅੱਜ ਇੱਕ ਜਿਹੜਾ ਪ੍ਰੋਗਰਾਮ ਬਣਾਇਆ ਸੀ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦੇਣ ਦਾ ਔਰ ਉਸ ਤੈਅਸ਼ੁਦਾ ਪ੍ਰੋਗਰਾਮ ਦੇ ਅੱਜ ਤਹਿਤ ਜਿਹੜਾ ਐਸਐਸਪੀ ਨੂੰ ਮੰਗ ਪੱਤਰ ਦੇ ਕੇ ਇਹ ਜਿਹੜਾ ਮੰਗ ਕੀਤੀ ਗਈ ਹੈ ਕਿ ਜਿਹੜੇ ਝੂਠੇ ਤੇ ਸਰਾਸਰ ਨਜਾਇਜ਼ ਪਰਚੇ ਨੇ ਥਾਣਾ ਕਾਹਨੂੰਵਾਨ ਦੇ ਵਿੱਚ ਜਾਗੋਵਾਲ ਬਾਂਗਰ ਨਿਵਾਸੀਆਂ ਦੇ ਉੱਤੇ ਜਿਹੜੇ ਦਰਜ ਕੀਤੇ ਨੇ, ਉਹ ਰੱਦ ਹੋਣੇ ਚਾਹੀਦੇ ਨੇ ਔਰ ਜਿਹੜੇ ਉਸ ਪਿੰਡ ਦੇ ਵਿੱਚ ਸੱਚੀ ਘਟਨਾ ਵਾਪਰੀ ਆ ਹਮਲੇ ਦੀ, ਸ਼ੇਰ ਸਿੰਘ ਤੇ ਹੋਰ ਜਿਹੜੇ ਸਾਡੇ ਭਰਾ ਨੇ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ ਕਾਤਲਾਨਾ, ਉਹਦਾ ਪਰਚਾ ਜਿਹੜਾ ਉਹ ਦਰਜ ਹੋਣਾ ਚਾਹੀਦਾ। ਇਹਦੇ ਸੰਬੰਧ ਵਿੱਚ ਇਹ ਪ੍ਰੋਗਰਾਮ ਜਿਹੜਾ ਅੱਜ ਕੀਤਾ ਗਿਆ।
ਫੱਜੀਪੁਰ ਜ਼ਿਲ੍ਹਾ ਪ੍ਰਧਾਨ ਐਲੀਮੈਂਟਰੀ ਟੀਚਰ ਯੂਨੀਅਨ। ਸਾਡੇ ਸਾਥੀ ਜਸਵਿੰਦਰ ਸਿੰਘ ਦੇ ਉੱਤੇ ਜਿਹੜਾ ਵਾ ਅਧਿਆਪਕ ਤੇ ਪਰਚਾ ਜਿਹੜਾ ਨਜਾਇਜ਼ ਕੀਤਾ ਗਿਆ ਵਾ, ਉਹਨੂੰ ਰੱਦ ਕਰਾਉਣ ਵਾਸਤੇ ਇੱਥੇ ਗੁਰਦਾਸਪੁਰ ਦੀਆਂ ਸਮੂਹ ਅਧਿਆਪਕ, ਮਜ਼ਦੂਰ ਤੇ ਕਿਸਾਨ ਜਥੇਬੰਦੀਆਂ ਜਿਹੜੀਆਂ ਇਕੱਠੀਆਂ ਹੋਈਆਂ ਵਾ, ਇੱਥੇ ਉਹਨਾਂ ਦਾ ਰੋਸ ਮਾਰਚ ਕੀਤਾ ਵਾ। ਰੋਸ ਮਾਰਚ ਕਰਦੇ ਹੋਏ ਐਸਐਸਪੀ ਸਾਹਿਬ ਦੇ ਦਫ਼ਤਰ ਗਏ, ਪਰ ਉਹਨਾਂ ਨੇ ਅੱਗੋਂ ਗੇਟ ਬੰਦ ਕਰ ਲਿਆ। ਅਸੀਂ ਲੋਕਲ ਜਿਹੜਾ ਉੱਥੇ ਦਾ ਜਿਹਦੇ ਇਸ਼ਾਰੇ ਦੇ ਉੱਤੇ ਡੀਐਸਪੀ ਆ ਉਹ ਕਾਹਨੂੰਵਾਨ ਦਾ, ਉਹਦੇ ਇਸ਼ਾਰੇ ਦੇ ਉੱਤੇ ਜਿੱਥੇ ਪਰਚਾ ਦਰਜ ਕੀਤਾ, ਉਹਨੂੰ ਮੰਗ ਪੱਤਰ ਨਹੀਂ ਦਿੱਤਾ। ਇਹ ਡੀਐਸਪੀ ਸਿਟੀ ਨੂੰ ਜਿਹੜਾ ਮੰਗ ਪੱਤਰ ਦਿੱਤਾ ਵਾ ਤੇ ਉਹਨਾਂ ਨੂੰ ਬੁੱਧਵਾਰ ਦਾ ਟਾਈਮ ਦਿੱਤਾ ਗਿਆ ਵਾ ਵੀ ਜਿਹੜਾ ਅਧਿਆਪਕ ਸਮੇਤ ਨਜਾਇਜ਼ ਪਰਚੇ ਜਿਹੜੇ ਦਰਜ ਕੀਤੇ ਗਏ ਉਹਨਾਂ ਨੂੰ ਰੱਦ ਕੀਤਾ ਜਾਏ, ਉਹਨਾਂ ਦੀ ਜਾਂਚ ਕਰਾ ਕੇ ਐਸਪੀ ਸਾਹਿਬ ਨੂੰ ਮੰਗ ਕੀਤੀ ਆ, ਜਾਂਚ ਕਰਾ ਕੇ ਅਧਿਆਪਕ ਸਾਥੀ ਨੂੰ ਨਿਆਂ ਦਿੱਤਾ ਜੇ। ਨਿਆਂ ਨਹੀਂ ਦਿੱਤਾ ਜਾਂਦਾ ਤੇ ਸਾਰੀਆਂ ਜਿਹੜੇ ਅੱਜ ਤੁਸੀਂ ਸੀਆਈਡੀ ਵਾਲੇ ਵੀ ਇੱਥੇ ਸਾਥੀ ਆਏ ਆ, ਹੋਰ ਵੀ ਇੱਥੇ ਮੁਲਾਜ਼ਮ ਸਾਥੀ ਆ, ਵਿਸ਼ਾਲ ਜਿਹੜਾ ਇਕੱਠ ਹੋਇਆ ਵਾ, ਇਹਨੂੰ ਵੇਖਦੇ ਹੋਏ ਜਿਹੜੀ ਆ ਇਹਨਾਂ ਦਾ ਜਿਹੜਾ ਨਜਾਇਜ਼ ਪਰਚਾ ਰੱਦ ਹੋਣਾ ਚਾਹੀਦਾ, ਨਹੀਂ ਤੇ ਅੱਗੋਂ ਜਿਹੜਾ ਸੰਘਰਸ਼ ਜਿਹੜਾ ਹੋਰ ਅਧਿਆਪਕ ਜਥੇਬੰਦੀਆਂ ਔਰ ਕਿਸਾਨ ਮਜ਼ਦੂਰ ਜਥੇਬੰਦੀਆਂ ਦੇ ਸਹਿਯੋਗ ਨਾਲ ਸੰਘਰਸ਼ ਜਿਹੜਾ ਵਾ ਉਹ ਕੀਤਾ ਜਾਏਗਾ ਔਰ ਪ੍ਰਸ਼ਾਸਨ ਨੂੰ ਅਸੀਂ ਮਜਬੂਰ ਕਰਾਂਗੇ, ਇਹ ਨਜਾਇਜ਼ ਜਿਹੜਾ ਪਰਚਾ ਕੀਤਾ ਵਾ ਉਹਨੂੰ ਰੱਦ ਕਰਨ ਵਾਸਤੇ ਮਜਬੂਰ ਕਰਾਂਗੇ। ਤੁਹਾਡੇ ਮੀਡੀਆ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਵਾ। ਤੇ ਅਸੀਂ ਪ੍ਰਸ਼ਾਸਨ ਨੂੰ ਵੀ, CID ਵਾਲਿਆਂ ਨੂੰ ਮੰਗ ਕਰਦੇ ਹਾਂ ਵੀ ਇਹ ਸਰਕਾਰ ਦੇ ਧਿਆਨ ਦੇ ਵਿੱਚ ਲਿਆ ਕੇ ਪਰਚੇ ਜਿਹੜੇ ਨਜਾਇਜ਼ ਰੱਦ ਕੀਤੇ ਜਾਣ ਤੇ ਨਹੀਂ ਤੇ ਅੱਗੋਂ ਅਸੀਂ ਇਹਨਾਂ ਦਾ ਤਕੜਾ ਸੰਘਰਸ਼ ਕਰਕੇ ਪਰਚੇ ਰੱਦ ਜਿਹੜੇ ਨਜਾਇਜ਼ ਅਵਸ਼ਯ ਜਿਹੜੇ ਰੱਦ ਹੋਣਗੇ, ਇਹ ਤੁਹਾਨੂੰ ਅਸੀਂ ਵਿਸ਼ਵਾਸ ਦਿੰਦੇ ਹਾਂ। ਹੁਣ ਜਥੇਬੰਦੀਆਂ ਦੀ ਮੀਟਿੰਗ ਹੋਏਗੀ, ਜੋ ਵੀ ਫੈਸਲਾ ਹੋਏਗਾ ਉਹ ਸਾਰੇ ਸਾਰੇ ਸਾਥੀਆਂ ਨੂੰ ਦੱਸ ਦਿੱਤਾ ਜਾਏਗਾ।
ਸਾਰੀ ਸਾਧ ਸੰਗਤ ਜਿਹੜੀ ਇਕੱਠੀ ਹੋ ਕੇ ਆਏ ਸੀ ਕਿ ਸਾਡੇ ਤੇ ਜਿਹੜਾ ਨਜਾਇਜ਼ ਪਰਚਾ ਦਰਜ ਹੋਇਆ ਵਾ, ਇਸ ਸੰਬੰਧੀ ਮੰਗ ਪੱਤਰ ਲੈ ਕੇ ਆਏ ਸੀ ਮਾਨਯੋਗ ਐਸਐਸਪੀ ਸਾਹਿਬ ਨੂੰ ਦੇਣ ਵਾਸਤੇ। ਮਾਨਯੋਗ ਐਸਐਸਪੀ ਸਾਹਿਬ ਕਿਤੇ ਕੰਮ 'ਚ ਬੀਜੀ ਹੈ, ਉਹਨਾਂ ਦੇ ਬਿਹਾਫ ਤੇ ਮੈਂ ਇਹਨਾਂ ਦਾ ਮੰਗ ਪੱਤਰ ਲੈ ਲਿਆ ਤੇ ਐਸਐਸਪੀ ਸਾਹਿਬ ਦੇ ਪੇਸ਼ ਕਰ ਦਿੱਤਾ ਜਾਏ।
ਕਿਸ ਤਰੀਕੇ ਨਾਲ ਜਾਂਚ ਹੋਵੇਗੀ ਇਹਦੀ?
ਨਿਰਪੱਖ ਜਾਂਚ ਹੋਵੇਗੀ, ਐਸਐਸਪੀ ਸਾਹਿਬ ਟੀਮ ਬਣਾ ਦੇਣਗੇ, ਉਹ ਨਿਰਪੱਖ ਜਾਂਚ ਹੋਵੇਗੀ।
Thank you.